ਪਿਕਸ ਜੀ।
ਮੇਰੇ ਕੋਲ ਬੰਬੇ ਦੀ ਟੀਮ ਆਈ ਸੀ। ਇੱਥੇ ਇਹਨਾਂ ਦੇ ਇੱਕ ਜੱਸੀ ਸੰਘਾ ਕੁ- ਲੜਕੀ ਹੈ ਜਿਹੜੀ ਪੰਜਾਬ 'ਚ ਇਹਨਾਂ ਸਰ ਜਿਹਨੇ ਸਰਚ ਕੀਤੀ ਸਾਰੇ ਵੀ ਕਿੰਦੇ ਕੋਲ ਕੀ ਹੈ, ਉਹਦਾ ਵਿਆਹ ਕਿੱਥੇ ਹੋਇਆ।
ਜੀ।
ਇਹ ਇਹ ਹਰੇਕ ਚੀਜ਼ ਇੱਕ ਚਮਕੀਲੇ ਨਾਲ ਜਿੱਥੇ ਸੰਬੰਧ ਸੀ, ਜ਼ਿਆਦਾ ਸਰਚ ਉਹਨੇ ਕੀਤੀ ਸੀ ਕੁੜੀ ਨੇ। ਉਸ ਤੋਂ ਬਾਅਦ ਉਹਨਾਂ ਨੇ ਉਹ ਟੀਮ ਮੇਰੇ ਕੋਲ ਭੇਜੀ।
ਜੀ।
ਉਹ ਫਿਰ ਮੇਥੋਂ ਐਗਰੀਮੈਂਟ ਕਰਕੇ ਮੇਰੀਆਂ ਫੋਟੋ ਲੈ ਗਏ ਸੀ। ਉਹ ਜਿਹੜੀਆਂ ਚਮਕੀਲਾ ਫਿਲਮ ਦੇ ਐਂਡ ਤੇ ਦੋ ਫੋਟੋ ਮੇਰੀਆਂ ਲੱਗੀਆਂ ਨੇ।
ਉਸ ਟਾਈਮ ਇਹਨਾਂ ਨੇ ਜਿਹੜੀਆਂ ਕਿ ਫੋਟੋਆਂ ਕਲਿੱਕ ਕੀਤੀਆਂ ਸੀਗੀਆਂ।
ਅਮਰਜੋਤ।
ਜੀ।
ਚਮਕੀਲਾ।
ਜੀ।
ਹਰਜੀਤ ਗਿੱਲ।
ਜੀ।
ਹਾਰਮੋਨੀਅਮ ਮਾਸਟਰ।
ਜੀ।
ਇਹ ਦੋਨਾਂ ਦੀ।
ਤੁਹਾਨੂੰ ਨੈਗੇਟਿਵ ਦਿਖਾਣਾ ਜਿਹਤੋਂ ਅ- ਅਸਲ ਪ੍ਰਾਪਰਟੀ ਪਤਾ ਲੱਗਦੀ ਹੈ ਵੀ ਇਹਨਾਂ ਨੇ ਉਹ ਫੋਟੋਆਂ ਕੀਤੀਆਂ ਸੀ, ਕਿਉਂਕਿ ਪ੍ਰਿੰਟ ਕਰਾ ਕੇ ਤਾਂ ਕੋਈ ਵੀ ਰੱਖ ਸਕਦਾ ਨਾ, ਕੋਈ ਵੀ ਕਹਿ ਸਕਦਾ ਵੀ ਮੈਂ ਇਹ ਕੀਤੀਆਂ। ਬਸ ਤੁਹਾਨੂੰ ਨੈਗੇਟਿਵ ਦਿਖਾਉਣੇ ਆ, ਇਹਨਾਂ ਤੋਂ ਪਤਾ ਲੱਗਦਾ ਕਿ ਇਹਨਾਂ ਨੇ ਉਸ ਟਾਈਮ ਇਹ ਫੋਟੋਆਂ ਕੀਤੀਆਂ ਸੀ। ਆਹ ਨੈਗੇਟਿਵ ਹੈ ਜੀ ਸਾਰੀਆਂ ਫੋਟੋਆਂ ਦੇ ਤੇ
ਹੌਲੀ ਸ਼ਾਮ ਦੇ ਸਾਢੇ ਸੱਤ ਵਾਲੀਆਂ ਖਬਰਾਂ 'ਚ ਸਾਨੂੰ ਪਤਾ ਲੱਗਾ ਵੀ ਚਮਕੀਲੇ ਦੀ ਇਦਾਂ ਦਾ ਡੈਥ ਹੋ ਗਈ ਹੈ।
ਜੀ।
ਉੱਥੇ ਇਹਦਾ ਇੱਕ ਸ਼ਾਗਿਰਦ ਸੀ ਬਲਜਿੰਦਰ ਸੰਗੀਲਾ।
ਜੀ।
ਉਹ ਮੈਨੂੰ ਆਇਆ ਆਂਦਾ, ਭਾਜੀ ਸਵੇਰੇ ਲੁਧਿਆਣੇ ਜਾਣਾ। ਮੈਂ ਠੀਕ ਹੈ ਜੀ। ਮੈਂ ਵੀ ਕਾਫੀ ਪ੍ਰਸ਼ੰਸਕ ਸੀ ਇਹਨਾਂ ਦਾ, ਚਮਕੀਲਾ ਸਾਹਿਬ ਦਾ। ਉਹਦਾ ਵੈਸੇ ਸ਼ਾਗਿਰਦ ਸੀ ਉਹਦਾ।
ਜੀ ਜੀ
ਅਸੀਂ ਸਵੇਰੇ ਨੌਂ ਵਜੇ ਬੱਸ ਫੜੀ ਤੜਕੇ ਤੇ ਨੌਂ ਵਜੇ ਉੱਥੇ ਦੁੱਗਰੀ ਪਹੁੰਚ ਗਏ।
ਜੀ।
ਦੁੱਗਰੀ ਪਹੁੰਚ ਕੇ ਸਾਰਾ ਦਿਨ ਉੱਥੇ ਬੈਠੇ ਰਹੇ, ਸ਼ਾਮ ਨੂੰ ਉੱਥੇ ਡੈੱਡ ਬੋਡੀ ਆਈਆਂ।
ਜੀ।
ਮੈਂ ਨਾ ਲੁਧਿਆਣੇ ਨਾਲ ਦੁੱਗਰੀ ਬਿਲਕੁਲ ਨੇੜੇ ਹੀ ਰਹਿਣਾ, ਜਿੱਥੇ ਮੇਲਾ ਲੱਗਦਾ, ਜਿੱਥੇ ਪਰਿਵਾਰ ਰਹਿੰਦਾ।
ਜੀ। ਜੀ।
ਪਰ ਕਿਸੇ ਨੇ ਅੱਜ ਤੱਕ ਕਦੇ ਇਨਵਾਈਟ ਨਹੀਂ ਕੀਤਾ ਕਿਸੇ ਮੇਲੇ ਤੇ ਵੀ ਇਸ ਬੰਦੇ ਸ਼ਖਸ ਨੇ ਆਖਰੀ ਯਾਦਾਂ ਸਾਂਭੀਆਂ ਨੇ।
ਅੱਛਾ।
ਅਗਰ ਮੈਂ ਨਾ ਹੁੰਦਾ ਤੇ ਉਸ ਦਿਨ ਇਹ ਆਖਰੀ ਯਾਦਾਂ ਬਿਲਕੁਲ ਰਹਿ ਜਾਣੀਆਂ ਸੀ, ਕਿਸੇ ਕੋਲ ਨਹੀਂ ਹੋਣੀਆਂ ਸੀ। ਇਹ ਅਸਲ ਵਿੱਚ ਨਾ ਜਦੋਂ ਇਹ ਫੋਟੋ ਮੈਂ ਉਹ ਕੀਤੀਆਂ, ਉਸ ਤੋਂ ਬਾਅਦ ਕਈ ਸਾਲ ਤੱਕ ਕਿਸੇ ਨੂੰ ਪਤਾ ਹੀ ਨਹੀਂ ਸੀ ਫੋਟੋ ਖਿੱਚੀਆਂ ਕਿੰਨੇ।
ਜੀ।
ਇਹ ਪੰਜ ਸਾਲ ਪਹਿਲਾਂ ਅ, ਲੁਧਿਆਣੇ ਤੋਂ ਬਲਦੇਵ ਸਰਾਂ ਹੈ, ਉਹਨੇ ਮੈਨੂੰ ਲੱਭਿਆ।
ਜੀ।
ਉਹਨੇ ਮੇਰੀ ਇੰਟਰਵਿਊ ਇੱਥੇ ਆ ਕੇ, ਪਿੰਡ ਨਸੀਰੇ ਵਾਲਾ ਮੇਰਾ ਪਿੰਡ ਇੱਥੇ ਲੱਗੇ, ਉੱਥੇ ਉਹਨੇ ਇੰਟਰਵਿਊ ਕੀਤੀ ਮੇਰੀ।
ਜੀ।
ਉਦੋਂ ਉਸ ਤੋਂ ਬਾਅਦ ਸਭ ਦੁਨੀਆ ਨੂੰ ਪਤਾ ਲੱਗ ਗਿਆ ਵੀ ਇਹ ਫੋਟੋ ਖਿੱਚਣਾ ਸ਼ਖਸ ਕੌਣ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਬਾਈ ਇਸ ਟਾਈਮ ਮੈਂ ਧਰਮਕੋਟ ਦੇ ਵਿੱਚ ਬੈਠਾ, ਧਰਮਕੋਟ ਸ਼ਹਿਰ ਦੇ ਵਿੱਚ। ਬਾਈ ਚਮਕੀਲਾ ਮੂਵੀ ਬਹੁਤ ਹਿੱਟ ਰਹੀ ਆ, ਤੁਸੀਂ ਸਾਰਿਆਂ ਨੇ ਦੇਖੀ ਹੋਊਗੀ। ਉਹਦੇ ਵਿੱਚ ਜਦੋਂ ਐਂਡ ਤੇ ਚਮਕੀਲਾ ਤੇ ਅਮਰਜੋਤ ਦਾ ਸੰਸਕਾਰ ਹੁੰਦਾ, ਉਹਦੇ ਵਿੱਚ ਜਿਹੜੀਆਂ ਫੋਟੋਆਂ ਜਿਹੜੀਆਂ ਤੁਸੀਂ ਦੇਖਦੇ ਹੋ ਨਾ ਐਂਡ ਤੇ ਸ਼ਾਟ ਲਾਏ ਹੋਏ, ਉਹ ਫੋਟੋਆਂ ਅੱਜ ਤੁਹਾਨੂੰ ਉਹ ਬੰਦਾ ਲੱਭ ਕੇ ਲੈ ਕੇ ਆਇਆ ਜਿਨ੍ਹਾਂ ਨੇ ਉਹ ਫੋਟੋਆਂ ਕਲਿੱਕ ਕੀਤੀਆਂ ਨੇ। ਸੋ ਆਪਾਂ ਮਿਲਾਉਣੇ ਆ ਜੀ, ਬਹੁਤ ਆਦਰਯੋਗ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਕੋਲ ਇੰਨਾ ਜਿਹੜਾ ਕਿ ਪੁਰਾਣੀਆਂ ਫੋਟੋਆਂ ਵਗੈਰਾ ਸਾਂਭੀਆਂ ਪਈਆਂ ਜੀ। ਤੁਹਾਡਾ ਨਾਮ ਕੀ ਹੈ ਜੀ ਵੈਸੇ?
ਮੇਰਾ ਨਾਮ ਰਣਜੀਤ ਸਿੰਘ ਜੀ।
ਠੀਕ ਹੈ ਜੀ। ਸਾਨੂੰ ਦੱਸੋਗੇ ਵੀ ਸਟੋਰੀ ਵੀ ਕਿਵੇਂ ਕਿਵੇਂ ਕੀ ਸਿਸਟਮ ਸੀਗਾ ਸਾਰਾ?
ਇਹ ਬਹੁਤ ਪੁਰਾਣੀ, ਸੈਂਤੀ ਸਾਲ ਹੋ ਗਏ ਇਸ ਗੱਲ ਨੂੰ।
ਠੀਕ ਹੈ ਜੀ।
ਤੇ ਮੈਂ ਉਦੋਂ ਮੱਲਾਂ ਵਾਲਾ ਨੇੜੇ ਮਹੂ, ਉੱਥੇ ਮੇਰੀ ਸ਼ਾਪ ਹੁੰਦੀ ਸੀ, ਆਪਦੀ ਫੋਟੋਗ੍ਰਾਫੀ ਲਾਈਨ ਹੁੰਦੀ ਸੀ।
ਜੀ।
ਤੇ ਉਦੋਂ ਜਿਸ ਦਿਨ ਇਹਦੀ ਡੈਥ ਹੁੰਦੀ ਹੈ, ਉਦੋਂ ਹੁਣ ਕੋਈ ਮੋਬਾਈਲ ਮੂਲ ਤਾਂ ਹੁੰਦੇ ਨਹੀਂ ਸੀ।
ਜੀ।
ਹੌਲੀ ਸ਼ਾਮ ਦੇ ਸਾਢੇ ਸੱਤ ਵਾਲੀਆਂ ਖਬਰਾਂ 'ਚ ਸਾਨੂੰ ਪਤਾ ਲੱਗਾ ਵੀ ਚਮਕੀਲੇ ਦੀ ਇਦਾਂ ਦਾ ਡੈਥ ਹੋ ਗਈ ਹੈ।
ਜੀ।
ਉੱਥੇ ਇਹਦਾ ਇੱਕ ਸ਼ਾਗਿਰਦ ਸੀ ਬਲਜਿੰਦਰ ਸੰਗੀਲਾ।
ਜੀ।
ਉਹ ਮੈਨੂੰ ਆਇਆ ਆਂਦਾ, ਭਾਜੀ ਸਵੇਰੇ ਲੁਧਿਆਣੇ ਜਾਣਾ। ਮੈਂ ਠੀਕ ਹੈ ਜੀ। ਮੈਂ ਵੀ ਕਾਫੀ ਪ੍ਰਸ਼ੰਸਕ ਸੀ ਇਹਨਾਂ ਦਾ, ਚਮਕੀਲਾ ਸਾਹਿਬ ਦਾ, ਉਹਦਾ ਵੈਸੇ ਸ਼ਾਗਿਰਦ ਸੀ ਉਹਦਾ।
ਹੂੰ। ਜੀ ਜੀ। ਜੀ ਜੀ
ਅਸੀਂ ਸਵੇਰੇ ਨੌ ਵਜੇ ਬੱਸ ਫੜੀ ਤੜਕੇ ਤੇ ਨੌ ਵਜੇ ਉੱਥੇ ਦੁੱਗਰੀ ਪਹੁੰਚ ਗਏ।
ਜੀ।
ਦੁੱਗਰੀ ਪਹੁੰਚ ਕੇ ਸਾਰਾ ਦਿਨ ਉੱਥੇ ਬੈਠੇ ਰਹੇ। ਸ਼ਾਮ ਨੂੰ ਉੱਥੇ ਡੈੱਡ ਬੋਡੀ ਆਈਆਂ ਤੇ ਚਾਰ ਕੁ ਵਜੇ ਆਈਆਂ।
ਜੀ।
ਚਾਰ ਕੁ ਵਜੇ ਤੋਂ ਬਾਅਦ ਫਿਰ ਅਸੀਂ ਉੱਥੇ ਘਰੇ ਡੈੱਡ ਬੋਡੀ ਆਈਆਂ ਇਹਨਾਂ ਦੇ, ਚਮਕੀਲਾ ਸਾਹਿਬ ਦੇ।
ਜੀ।
ਉੱਥੇ ਬਸ ਦਸ ਮਿੰਟ ਗੱਡੀ ਉਹਨਾਂ ਰੋਕੀ ਘਰੇ, ਉਸ ਤੋਂ ਬਾਅਦ ਸ਼ਮਸ਼ਾਨ ਘਾਟ ਲੈ ਗਏ।
ਜੀ।
ਸ਼ਮਸ਼ਾਨ ਘਾਟ ਉਸ ਤੋਂ ਬਾਅਦ ਸੰਸਕਾਰ ਕੀਤਾ ਗਿਆ।
ਓਕੇ, ਠੀਕ ਹੈ ਜੀ। ਤੇ ਇਹ ਬਈ ਤੁਹਾਡੀ ਮੰਨ ਕੇ ਚਲੋ ਫੋਟੋਗ੍ਰਾਫੀ ਦੁਕਾਨ ਸੀਗੀ ਸ਼ੋ?
ਮੇਰੀ ਉਦੋਂ ਫੋਟੋਗ੍ਰਾਫੀ ਦੀ ਦੁਕਾਨ ਸੀ ਉਸ ਟਾਈਮ।
ਠੀਕ ਹੈ ਜੀ, ਉਸ ਟਾਈਮ। ਠੀਕ ਹੈ ਜੀ। ਤੇ ਹੁਣ ਜਿਵੇਂ ਤੁਹਾਡੇ ਕੋਲ ਫੋਟੋਆਂ ਸਾਂਭੀਆਂ ਪਈਆਂ, ਫਿਲਮ ਦੇ ਵਿੱਚ ਕਿਵੇਂ ਸਬੱਬ ਬਣਿਆ ਉਹ ਫੋਟੋਆਂ ਆਉਣ ਦਾ?
ਇਹ ਅਸਲ 'ਚ ਨਾ ਜਦੋਂ ਇਹ ਫੋਟੋ ਮੈਂ ਉਹ ਕੀਤੀਆਂ, ਉਸ ਤੋਂ ਬਾਅਦ ਕਈ ਸਾਲ ਤੱਕ ਕਿਸੇ ਨੂੰ ਪਤਾ ਹੀ ਨਹੀਂ ਸੀ ਫੋਟੋ ਖਿੱਚੀਆਂ ਕਿੰਨੇ।
ਜੀ।
ਇਹ ਪੰਜ ਕੁ ਸਾਲ ਪਹਿਲਾਂ ਲੁਧਿਆਣੇ ਤੋਂ ਬਲਦੇਵ ਸਰਾਂ ਹੈ, ਉਹਨੇ ਮੈਨੂੰ ਲੱਭਿਆ।
ਜੀ।
ਉਹਨੇ ਮੇਰੀ ਇੰਟਰਵਿਊ ਇੱਥੇ ਆ ਕੇ, ਪਿੰਡ ਨਸੀਰੇ ਵਾਲਾ ਮੇਰਾ ਪਿੰਡ ਇੱਥੇ ਲੱਗੇ, ਉੱਥੇ ਉਹਨੇ ਇੰਟਰਵਿਊ ਕੀਤੀ ਮੇਰੀ।
ਜੀ।
ਉਦੋਂ ਉਸ ਤੋਂ ਬਾਅਦ ਸਭ ਦੁਨੀਆ ਨੂੰ ਪਤਾ ਲੱਗ ਗਿਆ ਵੀ ਇਹ ਫੋਟੋ ਖਿੱਚਣਾ ਸ਼ਖਸ ਕੌਣ ਹੈ। ਕਿ ਉਸ ਟਾਈਮ ਰੀਲਾਂ ਹੁੰਦੀਆਂ ਸੀ, ਨੈਗੇਟਿਵ ਹੁੰਦੇ ਸੀ। ਉਹ ਨੈਗੇਟਿਵ ਉਸ ਟਾਈਮ ਮੇਰੇ ਕੋਲ ਸੀ। ਅਗਲਾ ਜਿਹੜਾ ਦੇਖਦਾ ਸੀ ਨੈਗੇਟਿਵ ਹੈਗੇ, ਹਾਂ ਹੈਗੇ ਜੀ। ਉਦੋਂ ਫਿਰ ਸਭ ਨੂੰ ਪਤਾ ਲੱਗ ਗਿਆ ਵਾਕਈ ਇਹ ਬੰਦਾ ਸ਼ਖਸ ਜਿਹੜਾ ਇਹ ਇਸ ਚੀਜ਼ ਦਾ ਮਾਲਕ ਹੈਗਾ।
ਜੀ। ਜੀ।
ਅਤੇ ਉਸ ਤੋਂ ਬਾਅਦ ਸਾਰੀ ਦੁਨੀਆ ਨੂੰ ਜਿਵੇਂ ਜਿਵੇਂ ਪਤਾ ਲੱਗਦਾ ਉਹ ਦੁਬਾਰਾ ਆਉਣਾ ਸ਼ੁਰੂ ਹੋ ਗਏ।
ਜੀ, ਤੁਹਾਡੇ ਕੋਲ ਨੈਗੇਟਿਵ ਹੈਗੇ, ਸ਼ੋਅ ਕਰ ਸਕਦੇ ਆਪਾਂ?
ਹਾਂਜੀ ਹਾਂਜੀ ਹਾਂਜੀ।
ਦਿਖਾਇਓ ਜੀ ਕਿੱਥੇ ਪਿਆ।
ਅਤੇ
ਤੁਹਾਨੂੰ ਬਾਈ ਨੈਗੇਟਿਵ ਦਿਖਾਉਣੇ ਆ ਜਿਹੜੇ ਇਹਨਾਂ ਦੇ ਕੋਲੇ ਹੈ ਨਾ, ਕਿਉਂਕਿ ਨੈਗੇਟਿਵ ਵੀ ਇੱਕ ਪ੍ਰੋਪਰਟੀ ਹੁੰਦੀ ਜਿਹਤੋਂ ਪਤਾ ਲੱਗਦਾ ਵੀ ਇਹ ਫੋਟੋਆਂ ਖਿੱਚਣ ਦਾ ਮਾਲਕ ਕੌਣ ਆ ਵੀ ਜਿਨ੍ਹਾਂ ਨੇ ਕੀਤੀਆਂ। ਇਹਨਾਂ ਕੋਲ ਨੈਗੇਟਿਵ ਦਿਖਾਵਾਂਗੇ, ਵੀਡੀਓ ਦੇ ਵਿੱਚ ਸ਼ੋਅ ਹੋ ਜਾਣ ਮਾੜੇ ਜਿਹੇ ਨਾ, ਨੇੜੇ ਹੋ ਕੇ ਦਿਖਾ ਦਿਓ। ਤੇ ਆਹ ਨੈਗੇਟਿਵ ਪਿਆ ਜੀ, ਫੋਟੋਆਂ ਵੀ ਹੋਣਗੀਆਂ, ਫੋਟੋਆਂ ਵੀ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਨੈਗੇਟਿਵ ਹੈ ਜੀ, ਦੇਖ ਸਕਦੇ ਹੋ, ਦੇਖ ਲਓ ਮਿੱਤਰੋ, ਇਹ ਨੈਗੇਟਿਵ ਹੈ ਵੀਰੇ ਉਸ ਟਾਈਮ ਦੇ ਜਦੋਂ ਇਹਨਾਂ ਨੇ ਫੋਟੋਆਂ ਕਲਿੱਕ ਕੀਤੀਆਂ ਸੀਗੀਆਂ। ਤੇ ਆਹ ਦੇਖੋ ਹੋਰ ਵੀ ਨੇ, ਤੇ ਫੋਟੋਆਂ ਦਿਖਾਇਓ ਜੀ ਜਿਹੜੀਆਂ ਤੁਹਾਡੇ ਕੋਲ ਹੈਗੀਆਂ। ਤੇ ਇਹ ਫੋਟੋਆਂ ਦੇਖ ਸਕਦੇ ਹੋ ਤੁਸੀਂ, ਉਹਨਾਂ ਨੇ ਕਲਿੱਕ ਕੀਤੀਆਂ। ਕੈਮਰੇ ਦੇ ਵਿੱਚ ਫੋਟੋਆਂ ਵੀ ਦਿਖਾ ਦੀ ਬਾਈ, ਆਹ ਦੇਖ ਸਕਦੇ ਹੋ ਬਾਈ ਉਸ ਟਾਈਮ ਦੀਆਂ ਫੋਟੋਆਂ ਦੇਖ ਸਕਦੇ ਹੋ, ਦੇਖ ਸਕਦੇ ਹੋ। ਇਹ ਫੋਟੋਆਂ ਉਸ ਟਾਈਮ ਉੱਨੀ ਸੌ ਅਠਾਸੀ ਜੀ, ਉੱਨੀ ਸੌ ਅਠਾਸੀ ਦੇ ਵਿੱਚ ਇਹਨਾਂ ਨੇ ਇਹ ਫੋਟੋਆਂ ਕਲਿੱਕ ਕੀਤੀਆਂ, ਦੇਖ ਸਕਦੇ ਹੋ ਤੁਸੀਂ।
ਅਠਾਸੀ।
ਤੇ ਬਾਕੀ ਹੁਣ ਜਿਵੇਂ ਤੁਸੀਂ ਫੋਟੋਆਂ ਵੀ ਕਹਿ ਲਈਏ ਵੀ ਇੱਕ ਬਹੁਤ ਵੱਡੀ ਚੀਜ਼ ਸਾਂਭ ਕੇ ਰੱਖੀ ਹੋਈ ਹੈ ਤੁਸੀਂ ਉਹਨਾਂ ਦੀ, ਤੇ ਉਹਨਾਂ ਦੀ ਟੀਮ ਵੱਲੋਂ ਕਹਿ ਲਈਏ, ਪਰਿਵਾਰ ਵੱਲੋਂ ਕਹਿ ਲਈਏ, ਕੋਈ ਹੁੰਗਾਰਾ ਮਿਲਦਾ ਤੁਹਾਨੂੰ ਵੀ ਇਹ ਬੰਦੇ ਨੇ ਯਾਰ ਐਡਾ ਵੀ ਸਾਡਾ ਸਾਂਭ ਕੇ ਰੱਖਿਆ ਬਈ, ਇਹਨਾਂ ਦਾ ਧੰਨਵਾਦ ਕਰੀਏ ਵਿਸ਼ੇਸ਼?
ਹਾਂਜੀ। ਮੈਂ ਨਾ ਲੁਧਿਆਣੇ ਨਾਲ ਦੁੱਗਰੀ ਬਿਲਕੁਲ ਨੇੜੇ ਹੀ ਰਹਿੰਦਾ, ਜਿੱਥੇ ਮੇਲਾ ਲੱਗਦਾ, ਜਿੱਥੇ ਪਰਿਵਾਰ ਰਹਿੰਦਾ।
ਜੀ। ਜੀ।
ਪਰ ਕਿਸੇ ਨੇ ਅੱਜ ਤੱਕ ਕਦੇ ਇਨਵਾਈਟ ਨਹੀਂ ਕੀਤਾ ਕਿਸੇ ਮੇਲੇ 'ਤੇ ਵੀ ਇਸ ਬੰਦੇ ਸ਼ਖਸ ਨੇ ਆਖਰੀ ਯਾਦਾਂ ਸਾਂਭੀਆਂ ਨੇ।
ਅੱਛਾ ਜੀ।
ਅਗਰ ਮੈਂ ਨਾ ਹੁੰਦਾ ਤੇ ਉਸ ਦਿਨ ਇਹ ਆਖਰੀ ਯਾਦਾਂ ਬਿਲਕੁਲ ਰਹਿ ਜਾਣੀਆਂ ਸੀ, ਕਿਸੇ ਕੋਲ ਨਹੀਂ ਹੋਣੀਆਂ ਸੀ।
ਕਿਸੇ ਕੋਲ ਨਹੀਂ ਹੋਣੀ, ਸਹੀ ਗੱਲ
ਕਿਉਂਕਿ ਹਾਲਾਤ ਉਦੋਂ ਇੰਨੇ ਮਾੜੇ ਸੀ, ਕੋਈ ਡਰਦਾ ਜਾਂਦਾ ਹੀ ਨਹੀਂ ਸੀ।
ਜੀ।
ਇਸ ਕਰਕੇ ਆਪਾਂ ਨੂੰ ਗਿਲਾ ਨਹੀਂ, ਨਹੀਂ ਸੱਦਿਆ ਨਾ ਸੱਦਿਆ, ਪਰ ਆਪਾਂ ਨੂੰ ਜਿਹੜਾ ਆਪਾਂ ਚਮਕੀਲਾ ਸਾਹਿਬ ਨਾਲ ਪਿਆਰ ਸੀ, ਉਹਦੇ ਮੂੰਹ ਨੂੰ ਗਏ ਸੀ, ਯਾਦਾਂ ਸਾਂਭੀਆਂ, ਅੱਜ ਦੁਨੀਆ ਆਉਂਦੀ ਯਾਦ ਕਰਦੀ।
ਜੀ ਜੀ। ਇਨਵਾਈਟ ਕਰਨਾ ਚਾਹੀਦਾ ਸੀਗਾ ਵੈਸੇ। ਤੇ ਬਾਕੀ ਉਹ ਫਿਲਮਾਂ ਵਾਲੇ ਤੁਹਾਡੇ ਕੋਲ ਆਏ ਸੀਗੇ ਜੀ ਪਿਕਸ ਲੈਣ?
ਮੇਰੇ ਕੋਲ ਬੰਬੇ ਦੀ ਟੀਮ ਆਈ ਸੀ ਇੱਥੇ, ਇਹਨਾਂ ਦੇ ਇੱਕ ਜੱਸੀ ਸੰਘਾ ਲੜਕੀ ਹੈ ਜਿਹੜੀ ਪੰਜਾਬ 'ਚ ਇਹਨਾਂ ਸਰ ਜਿਹਨੇ ਸਰਚ ਕੀਤੀ ਸਾਰੇ ਵੀ ਕਿੰਦੇ ਕੋਲ ਕੀ ਹੈ, ਉਹਦਾ ਵਿਆਹ ਕਿੱਥੇ ਹੋਇਆ, ਇਹ ਇਹ ਹਰੇਕ ਚੀਜ਼ ਇੱਕ ਚਮਕੀਲੇ ਨਾਲ ਜਿੱਥੇ ਸੰਬੰਧ ਸੀ, ਜ਼ਿਆਦਾ ਸਰਚ ਉਹਨੇ ਕੀਤੀ ਸੀ ਕੁੜੀ ਨੇ।
ਜੀ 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 ਜੀ
ਉਸ ਤੋਂ ਬਾਅਦ ਉਹਨਾਂ ਨੇ ਉਹ ਟੀਮ ਮੇਰੇ ਕੋਲ ਭੇਜੀ, ਉਹ ਫਿਰ ਮੇਰੇ ਤੋਂ ਐਗਰੀਮੈਂਟ ਕਰਕੇ ਮੇਰੀਆਂ ਫੋਟੋ ਲੈ ਗਏ ਸੀ।
ਜੀ
ਉਹ ਜਿਹੜੀਆਂ ਚਮਕੀਲਾ ਫਿਲਮ ਦੇ ਐਂਡ 'ਤੇ ਦੋ ਫੋਟੋ ਮੇਰੀਆਂ ਲੱਗੀਆਂ ਨੇ।
ਜੀ ਜੀ। ਐਂਡ ਤੇ ਫੋਟੋਆਂ ਤੁਸੀਂ ਦੇਖੀਆਂ ਹੋਣਗੀਆਂ ਬਾਈ, ਜਦੋਂ ਐਂਡ ਤੱਕ ਜਦੋਂ ਤੁਸੀਂ ਫਿਲਮ ਦੇਖਦੇ ਆ, ਉਹਦੇ ਵਿੱਚ ਦੋ ਫੋਟੋਆਂ ਜੋ ਸੰਸਕਾਰ ਵੇਲੇ ਦੀਆਂ ਲੱਗੀਆਂ, ਉਹ ਇਹਨਾਂ ਦੀਆਂ ਫੋਟੋਆਂ ਜਿਹੜੀਆਂ ਕਿ ਲੱਗੀਆਂ ਹੋਈਆਂ। ਤੇ ਬਾਕੀ ਹੁਣ ਤੁਹਾਡੇ ਕੋਲ ਆਮ ਵੀ ਲੋਕ ਜਿਵੇਂ ਕਿ ਮੰਗਵਾ ਲੈਂਦੇ ਆ?
ਬਹੁਤ ਬਹੁਤ, ਜਿਹੜਾ ਜਿਹਨੂੰ ਪਤਾ ਲੱਗਦਾ, ਆਪਾਂ ਤਾਂ ਕਦੀ ਲਾਲਚ ਨਹੀਂ।
ਜੀ
ਯਾਰ ਦੋਸਤ ਜਿਹਨੇ ਕਿਹਾ ਵੀ ਤੁਹਾਡੇ ਕੋਲ ਫੋਟੋ ਹੈਗੀਆਂ ਚਾਹੀਦੀਆਂ, ਉਹ ਉਸ ਵੇਲੇ WhatsApp ਕਰ ਦਿੰਦੇ, ਲਓ ਜੀ ਦੇਖੋ, ਪ੍ਰਿੰਟ ਕਢਾ ਲਓ, ਜੋ ਕਰਨਾ ਕਰ ਲਓ, ਉਸ ਵੇਲੇ ਕਰੀਦਾ।
ਜੀ
ਮੇਰੇ ਕਿਤਾਬਾਂ 'ਚ ਵੀ ਮੇਰੇ ਕਾਫੀ ਲੇਖ, ਸ਼ਮਸ਼ੇਰ ਸੋਹੀ ਦੀਆਂ ਕਿਤਾਬਾਂ ਨੇ, ਆਹ ਕਿਤਾਬ ਉਹਨੂੰ ਛਪੀ ਚਮਕੀਲ ਅਮਰਜੋਤ ਦੇ ਆਖਰੀ ਬੋਲ, ਇਹਦੇ ਵਿੱਚ ਵੀ ਮੇਰਾ ਲੇਖ ਲੱਗਾ ਹੋਇਆ।
ਜੀ। ਓਕੇ ਜੀ। ਅੱਛਾ, ਇਹਦੇ ਵਿੱਚ ਤੁਹਾਡਾ ਲੇਖ ਲੱਗਿਆ ਹੋਇਆ। ਲਓ ਤੁਹਾਨੂੰ ਦਿਖਾ ਦਿੰਦੇ ਜੀ ਇੱਥੇ ਦੋ ਸੌ ਅੜਤਾਲੀ ਨੰਬਰ ਪੇਜ ਤੇ ਆਹ ਦੇਖੋ, ਆਹ ਇਹਨਾਂ ਦਾ ਲੇਖ ਲੱਗਿਆ ਹੋਇਆ ਇੱਧਰਲੇ ਪਾਸੇ ਸ਼ਾਇਦ ਇੱਧਰ ਹੀ ਆ, ਇੱਧਰ ਆਹੀ।
ਹਾਂਜੀ, ਦੋ ਸੌ ਅਠਤਾਲੀ ਨੰਬਰ। ਨਹੀਂ ਨਹੀਂ, ਬਸ।
ਲਓ ਜੀ, ਆਹ ਦੇਖ ਸਕਦੇ ਹੋ ਮਿੱਤਰੋ ਤੁਸੀਂ, ਤੇ ਇਹ ਇਹਨਾਂ ਦਾ ਲੇਖ ਉਹਦੇ ਵਿੱਚ ਛਪਿਆ ਹੋਇਆ ਜੀ। ਤੇ ਬਾਕੀ ਸੋ ਅੱਜ ਤੁਹਾਨੂੰ ਇਹੀ ਮਿਲਾਉਣਾ ਸੀਗਾ ਜੀ, ਇਹ ਬਾਈ ਹੋਰਾਂ ਨੇ ਖਿੱਚੀਆਂ ਸੀਗੀਆਂ ਉਸ ਟਾਈਮ ਦੀਆਂ ਪਿਕਸ, ਤੇ ਉਹਨਾਂ ਦਾ ਸੁਭਾਅ ਵਗੈਰਾ ਹੁਣ ਤੁਹਾਨੂੰ ਪਤਾ ਹੀ ਹੋਊਗਾ ਵੀ ਕਿਵੇਂ ਸੀਗਾ ਜੀ।
ਚਮਕੀਲਾ ਸਾਹਿਬ ਇਹ ਤਾਂ ਇੱਕ ਫੱਕਰ ਬੰਦਾ ਸੀ, ਨਾ ਤਾਂ ਜਾਂ ਹੰਕਾਰ ਨਾ ਆਕੜ, ਸਭ ਨੂੰ ਆਪਦੇ ਸਰਿੰ- ਜਿੰਨੇ ਸਜਿੰਦੇ ਸੀ ਉਹਦੇ ਟਾਈਮ ਤੋਂ ਪਹਿਲਾਂ ਪੈਸੇ ਦੇਣੇ।
ਅੱਛਾ ਜੀ ਜੀ
ਯਾਨੀ ਕਿ ਮੈਂ ਨਾਲ ਨਹੀਂ ਰਿਹਾ, ਸੁਣਿਆ ਮੇਰਾ ਜਿਹੜਾ ਦੋਸਤ ਬਲਜਿੰਦਰ ਸੰਗੀਲਾ, ਉਹ ਉਹ ਕਾਫੀ ਉਹਦੇ ਕਰੀਬ ਰਿਹਾ।
ਜੀ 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 ਜੀ।
ਉਹ ਕਿਸੇ ਦਾ ਵੀ ਹੱਕ ਨਹੀਂ ਰੱਖਦਾ ਸੀ, ਲੋੜ ਤੋਂ ਵੱਧ ਕੇ ਇੰਨੀ ਹੈਲਪ ਕਰਦਾ ਸੀ, ਬਹੁਤ ਲੋੜ ਤੋਂ ਵੱਧ ਕੇ ਹੈਲਪ ਕਰਦਾ ਸੀ।
ਜੀ।
ਬੜੇ ਪਿਆਰ ਤੇ ਸਤਿਕਾਰ ਦੇ ਅੰਦਰ ਕੋਈ ਆਕੜ ਹੰਕਾਰ ਦੇ ਨਾਂ ਦੀ ਚੀਜ਼ ਹੀ ਹੈ ਨਹੀਂ ਸੀ।
ਵੀ ਧਰਤੀ ਨਾਲ ਜੁੜਿਆ ਇਨਸਾਨ ਸੀ।
ਬਿਲਕੁਲ ਬਿਲਕੁਲ।
ਲਓ ਵੀ ਮਿੱਤਰੋ, ਸ਼ੇਅਰ ਕਰ ਦਿਓ ਵੀਡੀਓ ਨੂੰ, ਜ਼ਿਆਦਾ ਲੰਬੀ ਨਹੀਂ ਕਰਦੇ, ਤੇ ਸ਼ੇਅਰ ਕਰ ਦਿਓ ਦੱਬ ਕੇ ਜੀ। ਜਿਹਨੂੰ ਵੀਡੀਓ ਘੈਂਟ ਲੱਗੀ ਲਾਈਕ ਕਰ ਦਿਓ ਤੇ ਸ਼ੇਅਰ ਕਰਿਓ, ਅੱਗੇ ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ ਜੀ, ਮਿਹਰਬਾਨੀ, thank you ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।